Hello everyone, good evening to all. Welcome to my YouTube channel Pratibha nursing officer. ਅੱਜ ਆਪਾਂ ਗੱਲ ਕਰਾਂਗੇ ਨਾਊਨ। ਪੰਜਾਬੀ 'ਚ, ਹਿੰਦੀ 'ਚ ਨਾਊਨ ਬੋਲ ਦਿੰਦੇ ਆ, ਪੰਜਾਬੀ 'ਚ ਉਹਨਾਂ ਨੂੰ ਨਾਂਵ ਬੋਲ ਦਿੰਦੇ ਆ। ਕਿਸੇ ਜੀਵ ਦੇ ਨਾਂ ਦਾ, ਥਾਂ ਦਾ, ਵਸਤੂ ਦਾ ਜਾਂ ਗੁਣਾਂ ਦਾ ਬੋਧ ਕਰਾਏ, ਉਸ ਨੂੰ ਕਹਿੰਦੇ ਨੇ ਨਾਂਵ। ਨਾਂਵ ਪੰਜ ਤਰ੍ਹਾਂ ਦੇ ਹੁੰਦੇ ਹਨ: ਆਮ ਨਾਂਵ, ਖਾਸ ਨਾਂਵ, ਵਸਤੂਵਾਚਕ ਨਾਂਵ, ਇਕੱਠਵਾਚਕ ਨਾਂਵ ਤੇ ਭਾਵਵਾਚਕ ਨਾਂਵ। ਆਮ ਨਾਂਵ ਉਹ ਹੁੰਦੇ ਹਨ, ਆਮ ਨਾਂਵ ਮਨੁੱਖਾਂ ਜਾਂ ਵਸਤਾਂ ਲਈ ਵਰਤੇ ਜਾਣ ਲਈ ਵਰਤੇ ਜਾਂਦੇ ਨੇ, ਜਿਵੇਂ ਕਿ ਫੌਜੀ, ਸ਼ਹਿਰ, ਕਾਰ ਜਾਂ ਮੁੰਡਾ। ਇਹ ਹੋ ਗਏ ਆਮ ਨਾਂਵ, ਕਿਉਂਕਿ ਇਹਦੇ ਵਿੱਚ ਕਿਸੇ ਦਾ ਪਾਰਟੀਕੂਲਰ ਨਾਂ ਨਹੀਂ ਦਿੱਤਾ, ਕਿਸੇ ਸਥਾਨ ਦਾ ਨਾਂ ਨਹੀਂ ਦਿੱਤਾ, ਕਿਸੇ ਦਾ ਨਾਂ ਨਹੀਂ ਦਿੱਤਾ, ਇਸ ਕਰਕੇ ਇਹ ਆਮ ਨਾਂਵ ਹੈ। ਖਾਸ ਨਾਂਵ ਉਹ ਹੁੰਦੇ ਨੇ ਜਿਹੜੇ ਕਿਸੇ ਖਾਸ ਮਨੁੱਖ, ਵਸਤੂ ਜਾਂ ਜਾਨਵਰ ਜਾਂ ਸਥਾਨ ਲਈ ਵਰਤੇ ਜਾਣ, ਜਿਵੇਂ ਕਿ ਜਲੰਧਰ ਸ਼ਹਿਰ ਦਾ ਨਾਮ ਹੈ, ਰਮਨ ਹੈ ਕਿਸੇ ਬੰਦੇ ਦਾ ਨਾਮ ਹੈ, ਘੋੜਾ ਹੈ ਜਿਹੜਾ ਇੱਕ ਵਸਤੂ ਦਾ ਨਾਂ ਆ, ਐਨੀਮਲ ਦਾ ਨਾਂ ਆ, ਜਾਨਵਰ ਦਾ ਨਾਂ ਆ, ਸੌਰੀ। ਠੀਕ ਹੈ, ਇਸ ਤਰ੍ਹਾਂ ਹੁੰਦੇ ਆ। ਠੀਕ ਹੈ, ਵਸਤੂਵਾਚਕ ਨਾਂਵ ਹੁੰਦੇ ਆ ਜਿਹੜੇ ਨਾਂਵ ਤੋਲੀਆਂ ਜਾਂ ਮਿਣੀਆਂ ਜਾਣ ਵਾਲੀਆਂ ਵਸਤਾਂ ਲਈ ਵਰਤੇ ਜਾਂਦੇ ਹਨ, ਜਿਵੇਂ ਕਿ ਪਾਣੀ, ਸੋਨਾ, ਚਾਂਦੀ ਤੇ ਰੇਤਾ, ਕਣਕ, ਕੱਪੜਾ। ਪਾਣੀ ਨੂੰ ਆਪਾਂ ਤੋਲ ਸਕਦੇ ਹਾਂ, ਸੋਨੇ ਨੂੰ ਆਪਾਂ ਵੀ ਮਾਪ ਸਕਦੇ ਹਾਂ, ਤੋਲ ਸਕਦੇ ਹਾਂ। ਠੀਕ ਹੈ, ਮਿਣਤੀ ਕਰ ਸਕਦੇ ਹਾਂ ਪਾਣੀ ਦੀ। ਚਾਂਦੀ ਨੂੰ ਵੀ ਆਪਾਂ ਤੋਲ ਸਕਦੇ ਹਾਂ, ਰੇਤਾ ਨੂੰ ਵੀ ਆਪਾਂ ਮਿਣ ਸਕਦੇ ਹਾਂ। ਠੀਕ ਹੈ, ਕਣਕ ਨੂੰ ਆਪਾਂ ਤੋਲ ਸਕਦੇ ਹਾਂ, ਕੱਪੜੇ ਨੂੰ ਆਪਾਂ ਮਿਣ ਸਕਦੇ ਹਾਂ। ਇਸ ਤਰ੍ਹਾਂ ਹੁੰਦੇ। ਇਕੱਠਵਾਚਕ ਨਾਂਵ ਉਹ ਹੁੰਦੇ ਆ ਜਿਹੜੇ ਨਾਂਵ ਵਸਤੂ ਜਾਂ ਜੀਵਾਂ ਦੇ ਸਮੂਹ ਲਈ, ਕਿਸੇ ਦੇ ਸਮੂਹ ਮਤਲਬ ਇਕੱਠ ਲਈ ਵਰਤੇ ਜਾਣ, ਉਹਨਾਂ ਨੂੰ ਬੋਲਦੇ ਨੇ ਇਕੱਠਵਾਚਕ ਨਾਂਵ। ਜਿਵੇਂ ਜਮਾਤ। ਜਮਾਤ ਇੱਕ ਇਕੱਠ ਹੁੰਦਾ ਬੱਚਿਆਂ, ਕਿਉਂਕਿ ਇੱਕ ਕਲਾਸ ਵਿੱਚ ਬੱਚਿਆਂ ਦਾ ਇਕੱਠ ਹੁੰਦਾ, ਉਹਨੂੰ ਜਮਾਤ ਬੋਲ ਦਿੰਦੇ ਹਾਂ। ਜੱਥਾ ਹੋ ਸਕਦਾ, ਜਲੂਸ ਹੋ ਸਕਦਾ। ਇਹ ਹੁੰਦੇ ਇਕੱਠਵਾਚਕ ਨਾਂਵ। ਭਾਵਵਾਚਕ ਨਾਂਵ ਉਹ ਹੁੰਦੇ ਆ ਜਿਹੜੇ ਕਿਸੇ ਦੇ ਗੁਣਾਂ ਜਾਂ ਔਗੁਣਾਂ ਲਈ ਹੁਣ ਪੇਸ਼ ਦਾ ਬੋਧ ਕਰਾਵੇ, ਉਹਨਾਂ ਨੂੰ ਭਾਵਵਾਚਕ ਨਾਂਵ ਕਿਹਾ ਜਾਂਦਾ ਹੈ। ਜਿਵੇਂ ਕਿ ਕਿਸੇ ਦੇ ਔਗੁਣ ਸੱਚ, ਖੁਸ਼ੀ, ਗਮੀ, ਮਿਠਾਸ, ਕੌੜਾ, ਇਹ ਸਾਰੇ ਹੋ ਗਏ ਭਾਵਵਾਚਕ ਨਾਂਵ। ਜਿਹੜੀਆਂ ਚੀਜ਼ਾਂ ਨੂੰ ਆਪਾਂ ਮਹਿਸੂਸ ਕਰਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਠੀਕ ਹੈ, ਉਹ ਹੁੰਦੇ ਭਾਵਵਾਚਕ ਨਾਂਵ ਹੁੰਦੇ ਆ। ਸੋ ਮੇਰੇ ਚੈਨਲ ਨੂੰ ਅੱਛੀਆਂ ਅੱਛੀਆਂ ਵੀਡੀਓਜ਼ ਦੇਖਣ ਦੇ ਲਈ ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। Thank you, bye bye.